ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ Akashdeep Singh, ਮੈਂ ਮੈਡੀਕਲ ਅਫਸਰ ਆਮ ਆਦਮੀ ਕਲੀਨਿਕ ਮਨੌਲੀ ਸੂਰਤ 'ਚ ਅਪਾਇੰਟਡ ਹਾਂ। ਸਾਡਾ ਜਿਹੜਾ ਆਮ ਆਦਮੀ ਕਲੀਨਿਕ ਹੈ, ਇੱਕ state of the art facility ਹੈ। ਇੱਥੇ ਸਭ ਸੈਂਟਰਲੀ ਏਅਰ ਕੰਡੀਸ਼ਨਡ ਹੈ ਤੇ ਬਹਿਣ ਵਾਸਤੇ ਆਪਣੇ ਕੋਲ ਐਂਪਲ ਸੀਟਿੰਗ ਕਪੈਸਿਟੀ ਅਵੇਲੇਬਲ ਹੈ। ਸਾਡੇ ਕੋਲ ਆਲਮੋਸਟ 80 ਪ੍ਰਕਾਰ ਦੀ ਦਵਾਈਆਂ ਅਵੇਲੇਬਲ ਨੇ ਇੱਥੇ ਤੇ 44 ਪ੍ਰਕਾਰ ਦੇ ਟੈਸਟ ਕੀਤੇ ਜਾਂਦੇ ਨੇ। ਹੁਣ ਜਿਹੜੇ ਟੈਸਟ ਤੇ ਦਵਾਈਆਂ ਸਭ ਬਿਲਕੁਲ ਫ੍ਰੀ ਆਫ ਕਾਸਟ ਆਮ ਆਦਮੀ ਨੂੰ ਮੁਹੱਈਆ ਕਰਾਈ ਜਾਂਦੀ ਹੈ। ਜਿਹੜੀ ਸਾਡੀ ਆਮ ਆਦਮੀ ਕਲੀਨਿਕ ਦੀ ਫੈਸਿਲਿਟੀ ਹੈ, ਇਹ first of its kind state ਵਿੱਚ। ਸਾਡੇ ਕੋਲ ਲੋਕਲ ਰਿਸਪੌਂਸ ਜੋ ਆਪਾਂ ਸੁਣਦੇ ਹਾਂ, ਲੋਕੀ ਬਹੁਤ ਖੁਸ਼ ਨੇ ਇਸ ਸਕੀਮ ਤੋਂ, ਕਿਉਂਕਿ ਪਹਿਲੀ ਗੱਲ ਤੇ ਉਹਨਾਂ ਦੇ ਪੈਸੇ ਬਚ ਰਹੇ ਨੇ। ਅਕਸਰ ਜਿਹੜੇ ਲੋਕ ਪਹਿਲਾਂ 15-1500, 2-2 ਹਜ਼ਾਰ ਦੇ ਟੈਸਟ ਕਰਾਉਂਦੇ ਸੀ, ਉਹ ਹੁਣ ਫ੍ਰੀ 'ਚ ਲੋਕਾਂ ਦੇ ਹੋ ਰਹੇ ਨੇ। ਜਿਹੜੀ ਉਹਨਾਂ ਦੀ ਕ੍ਰੋਨਿਕ ਇਲਨੈਸਿਸ ਦੀ ਬਿਮਾਰੀਆਂ, ਬੀਪੀ, ਹਾਈਪਰਟੈਂਸ਼ਨ ਦੀ, ਜਿਹੜੀਆਂ ਕਿ ਬਹੁਤ ਮਹਿੰਗੀ ਪੈ ਜਾਂਦੀਆਂ ਕਈ ਵਾਰ, ਹੁਣ ਉਹ ਫ੍ਰੀ 'ਚ ਦਵਾਈਆਂ ਜਿਹੜੀਆਂ ਵਾ ਆਮ ਆਦਮੀ ਕਲੀਨਿਕਸ 'ਚ ਮਿਲ ਰਹੀਆਂ ਨੇ। ਥਰਡਲੀ ਇਹ ਗੱਲ ਹੈ ਕਿ ਲੋਕਾਂ ਨੂੰ ਜਿੱਦਾਂ ਪਹਿਲਾਂ ਸਿਵਲ ਹਸਪਤਾਲਾਂ 'ਚ ਜਾ ਕੇ, ਭਾਵੇਂ ਫੈਸਿਲਿਟੀ ਬਹੁਤ ਅੱਛੀ ਸੀ, ਹੈਲਥ ਕੇਅਰ ਵਧੀਆ ਸੀ ਉੱਥੇ ਵੀ, ਪਰ ਬਹੁਤ ਲੰਬੇ ਵੇਟਿੰਗ ਲਾਈਨ ਸੀਗੇ। ਹੁਣ ਉਹ ਜਿਹੜਾ ਟ੍ਰੀਟਮੈਂਟ ਹੈ, ਇੱਕ ਆਮ ਆਦਮੀ ਕਲੀਨਿਕ 'ਚ ਹੀ ਮੁਹੱਈਆ ਹੋ ਪਿਆ। ਇੱਕ ਤਾਂ ਉੱਥੇ ਵਰਕਲੋਡ ਘੱਟ ਗਿਆ ਹੁਣ, ਪਲੱਸ ਉੱਥੇ ਹੁਣ ਜਾਣਾ ਨਹੀਂ ਪੈਂਦਾ ਲੋਕਾਂ ਨੂੰ, ਕਿਉਂਕਿ ਇੱਥੇ ਹੀ ਇਲਾਜ ਸਾਰਾ ਹੋ ਜਾਂਦਾ। ਇੱਥੇ ਐਵਰੇਜ ਫੁੱਟਫਾਲ ਸਾਡਾ ਅਰਾਊਂਡ 90 ਪੇਸ਼ੈਂਟਸ ਦਾ ਹੈਗਾ ਵਾ, ਜਿਨ੍ਹਾਂ ਵਿੱਚ ਕੁਝ ਪੇਸ਼ੈਂਟਸ ਜਿਹੜੇ ਨੇ ਮੈਡੀਕੇਸ਼ਨਸ ਰੀਫਿਲ ਕਰਨ ਵਾਸਤੇ ਆਉਂਦੇ ਨੇ ਜਾਂ ਕੋਈ ਕਾਮਨ ਇਲਨੈਸਿਸ ਨਾਲ ਆਉਂਦੇ, ਖਾਂਸੀ, ਜ਼ੁਕਾਮ, ਬੁਖਾਰ, ਬੀਪੀ, ਹਾਈਪਰਟੈਂਸ਼ਨ ਦੇ ਨਾਲ। ਕੁਝ ਲੋਕ ਜਿਹੜੇ ਨੇ ਇੱਥੇ ਬਲੱਡ ਟੈਸਟ ਵਾਸਤੇ ਵੀ ਆਉਂਦੇ ਨੇ। ਬਲੱਡ ਟੈਸਟ ਜਿੱਦਾਂ ਕਿ ਦੱਸਿਆ ਕਿ 44 ਤਰ੍ਹਾਂ ਦੇ ਬਲੱਡ ਟੈਸਟ ਇੱਥੇ ਫ੍ਰੀ ਨੇ। ਸੀਬੀਸੀ ਹੋ ਗਿਆ, ਆਰਐਫਟੀ ਹੋ ਗਿਆ, ਐਲਐਫਟੀ ਹੋ ਗਿਆ, ਐਫਬੀਐਸ ਹੋ ਗਿਆ, ਤੇ ਇਸ ਤੋਂ ਇਲਾਵਾ ਯੂਰਿਨ ਆਰਐਮ, ਗਠੀਏ ਦਾ ਇਲਾਜ ਟੈਸਟ ਜਿਹੜੇ ਹਨ, ਉਹ ਬਿਲਕੁਲ ਫ੍ਰੀ ਆਫ ਕਾਸਟ ਇੱਥੇ ਕੀਤਾ ਜਾਂਦਾ। ਅਸੀਂ ਸੀਐਮ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਸਾਨੂੰ ਇੱਦਾਂ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਵਾ। ਲੋਕੀ ਵੀ ਬਹੁਤ ਖੁਸ਼ ਨੇ। ਵਧੀਆ ਉਪਰਾਲਾ ਲੋਕਾਂ ਦੀ ਸੇਵਾ ਲਈ ਸ਼ੁਰੂ ਕੀਤਾ ਗਿਆ। ਧੰਨਵਾਦ ਜੀ।